ਲਿਬੜ ਲਬੜਾਈ ਆ, ਮਿੱਟੀ ਹੋਈ ਆ ਸਾਡੇ ਕੋਲ, ਹੋਰ ਕੁਝ ਨਹੀਂ। ਹੈਲੋ, ਹਾਂਜੀ, ਕਿਵੇਂ ਹੋ? ਆਜੋ ਆਜੋ ਆਜੋ। ਕੀ ਹਾਲ ਆ ਬਾਬੇ? ਘੈਂਟ ਘੈਂਟ ਡਾਰਲਿੰਗ, ਘੈਂਟ, ਸਭ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਵੀਰੇ। ਗੇਮ Song ਨੇ ਗੁੰਝਲਾ ਤੇ ਵੀਰੇ ਮੈਂ ਤਾਂ ਹੀ ਹੋਇਆ ਲਾਈਵ। ਮੈਨੂੰ ਮੇਰੇ ਮਿੱਤਰ ਕਹਿਣ ਲੱਗ ਗਏ ਸਾਰੇ ਵੀ ਤੂੰ ਬਾਈ ਪ੍ਰਮੋਟ ਹੀ ਨਹੀਂ ਕੀਤਾ ਗਾਣਾ। ਮੈਂ ਕਿਹਾ ਯਾਰ ਪ੍ਰਮੋਟ ਕਰਨ ਦੀ ਤਾਂ ਲੋੜ ਹੀ ਨਹੀਂ, ਹੁਣ ਪ੍ਰਮੋਟ ਕਰਨ ਵਾਲੇ ਹੈਗੇ ਆ ਭਰਾ ਆਪਣੇ, ਜਿਨ੍ਹਾਂ ਨੇ ਸੁਣਨਾ ਗਾਣਾ ਉਹਨਾਂ ਨੇ ਸੁਣ ਹੀ ਲੈਣਾ। ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ ਦਾ, thank you. ਮੈਂ ਕਹਿੰਦਾ ਵੀ ਜ਼ਿੰਦਗੀ ਦੇ ਵਿੱਚ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਜਿੰਨੇ ਵੀ ਪਿਆਰ ਕਰਦੇ ਤੁਸੀਂ ਮੇਰੇ ਭਰਾ ਮੈਨੂੰ। ਪਰਮਾਤਮਾ ਅੱਗੇ ਇਹੀ ਦੁਆ ਕਰੂੰਗਾ ਵੀ ਤੁਸੀਂ ਸਾਰੇ ਠੀਕ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ। ਇੰਡੀਆ ਦੀ ਹਿਸਟਰੀ 'ਚ I think ਪਹਿਲੀ ਵਾਰੀ ਹੋਇਆ ਵੀ 24 ਲੱਖ ਕਮੈਂਟ ਹੋਇਆ ਕਿਸੇ ਨੂੰ। ਮੈਨੂੰ ਲੱਗਦਾ ਵੀ ਇਹਦੇ 'ਚ ਕੋਈ ਮੇਰੀ ਉਪਲਬਧੀ ਨਹੀਂ ਹੈ, ਇਹ 'ਚ ਤੁਹਾਡੇ ਸਾਰਿਆਂ ਦੀ ਉਪਲਬਧੀ ਹੈ ਤੇ ਤੁਹਾਡੇ ਸਿਰ ਜਾਂਦਾ ਇਸ ਚੀਜ਼ ਦਾ ਸਿਹਰਾ ਸਾਰਿਆਂ ਦੇ। ਘੈਂਟ ਮਾਹੌਲ ਕੀਤਾ ਹੋਇਆ ਜਿਹੜਾ ਸਾਰਾ। ਗੇਮ 5 ਮਿਲੀਅਨ ਕਮੈਂਟਸ ਕਰਦੀ ਬਾਈ। ਕੋਈ ਨਹੀਂ ਡਾਰਲਿੰਗ, ਕਰ ਹੀ ਦੇਣੇ ਆ ਤੁਸੀਂ, ਮੈਨੂੰ ਪਤਾ, ਮੈਨੂੰ ਕਹਿਣ ਦੀ ਲੋੜ ਨਹੀਂ ਜਾਨ। ਇੱਕ ਇਹੋ ਜਿਹੇ ਹਿਸਾਬ ਨਾਲ ਟਾਈਮ ਆਇਆ ਵੀ ਮੈਨੂੰ ਬੋਲਣ ਦੀ ਲੋੜ ਨਹੀਂ ਪਈ, ਤੁਸੀਂ ਆਪ ਜਵਾਬ ਦਿੱਤਾ ਸਾਰਿਆਂ ਨੂੰ, ਹਨਾ। ਮੈਂ ਕਹਿੰਦਾ ਵੀ ਤੁਹਾਡੇ ਚਰਨਾਂ 'ਚ ਸਿਰ ਝੁਕਦਾ ਮੇਰਾ ਸਾਰਿਆਂ ਦੇ। ਤੁਹਾਨੂੰ ਲੱਗਦਾ ਉਹ ਫਾਰਮੈਲਿਟੀ ਜਿਹੀ ਮਾਰ ਰਿਹਾ, ਪਰ ਯਾਰ ਕਹਿਣਾ ਬਣਦਾ ਵੀ ਇੰਨੀ, ਮੈਂ ਕਹਿੰਦਾ ਵੀ ਮੈਂ ਲੱਕੀ ਆ ਨਾ ਪਰਮਾਤਮਾ ਬੰਨੀਓ, ਪਰਮਾਤਮਾ ਦੇ ਇੰਨਾ ਆਸ਼ੀਰਵਾਦ ਹੈ, ਤੁਸੀਂ ਸਾਰੇ ਮੇਰੇ ਨਾਲ ਹੋ, ਹਨਾ, ਤੁਸੀਂ ਸਾਰੇ ਇੰਨਾ ਪਿਆਰ ਕਰਦੇ ਹੋ ਤੇ ਐਂ ਕਰਦੇ ਰਹੋ। ਤੇ ਮੈਂ ਤੁਹਾਨੂੰ ਇੰਨੀ ਕੁ ਗੱਲ ਕਹਿਣਾ ਵੀ ਪਿੱਠ ਨਹੀਂ ਲੱਗਣ ਦਿੰਦਾ ਕਿਸੇ ਦੇ ਵੀ। ਆਹ ਸਾਲ ਯਾਦ ਰੱਖਣਗੇ ਸਾਰੇ ਵੀ ਐਡੇ ਐਡੇ ਗਾਣੇ ਸਿੱਟਣੇ, ਦੇਖੀ ਚੱਲੋ।